ਇਕੱਤੀ ਮਾਰਚ ਨੂੰ ਸਸਤੀ ਹੋਈ ਸ਼ਰਾਬ ਖਰੀਦ ਘਰ 'ਚ ਹੀ ਬਣਾਇਆ ਸੀ ਗੋਦਾਮ। ਗੈਰ ਕਾਨੂੰਨੀ ਢੰਗ ਨਾਲ ਇਕੱਠੀ ਕਰ ਨਜਾਇਜ਼ ਤੌਰ ਤੇ ਸ਼ਰਾਬ ਵੇਚਣ ਦੀ ਕੀਤੀ ਜਾ ਰਹੀ ਸੀ ਤਿਆਰੀ। ਦੋ ਵਿਅਕਤੀਆਂ ਨੂੰ ਤਿੰਨ ਸੌ ਪੰਜਾਹ ਦੇ ਕਰੀਬ ਅੰਗਰੇਜ਼ੀ ਸ਼ਰਾਬ ਦੀਆਂ ਪੇਟੀਆਂ ਸਣੇ ਕੀਤਾ ਗ੍ਰਿਫਤਾਰ। ਆਬਕਾਰੀ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਮਿਲੀ ਗੁਪਤ ਸੂਚਨਾ ਦੇ ਆਧਾਰ ਤੇ ਬਟਾਲਾ ਦੇ ਨੇੜਲੇ ਪਿੰਡ ਇੱਕ ਘਰ 'ਚ ਰੇਡ ਕਰਨ ਦੇ ਕਰੀਬ ਤਿੰਨ ਸੌ ਚੁਤਾਲੀ ਪੇਟੀਆਂ, ਚਾਰ ਹਜ਼ਾਰ ਤੋਂ ਉੱਪਰ ਬੋਤਲਾਂ ਵੱਖ-ਵੱਖ ਬ੍ਰਾਂਡਾਂ ਦੀਆਂ ਅੰਗਰੇਜ਼ੀ ਸ਼ਰਾਬ ਜਿਹੜੀ ਉਹ ਜ਼ਬਤ ਕੀਤੀ ਗਈ। ਉੱਥੋਂ ਦੇ ਹੀ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸ਼ਰਾਬ ਠੇਕੇਦਾਰਾਂ ਠੇਕੇਦਾਰ ਦੇ ਮੁਲਾਜ਼ਮ ਅਤੇ ਪੁਲਿਸ ਥਾਣਾ ਸਿਵਲ ਲਾਈਨ ਬਟਾਲਾ ਦੇ ਥਾਣਾ ਇੰਚਾਰਜ ਗੁਰਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਗੁਪਤ ਸੂਚਨਾ ਤੇ ਇੱਥੇ ਰੇਡ ਕੀਤੀ ਗਈ। ਜਦ ਚੈਕਿੰਗ ਕੀਤੀ ਗਈ ਤੇ ਘਰ ਵਿੱਚ ਪੂਰਾ ਗੈਰ ਕਾਨੂੰਨੀ ਢੰਗ ਨਾਲ ਸ਼ਰਾਬ ਦਾ ਗੋਦਾਮ ਬਣਾਇਆ ਪਿਆ ਸੀ ਅਤੇ ਉਹਨਾਂ ਦੱਸਿਆ ਕਿ ਮੁੱਢਲੀ ਪੁੱਛਗਿੱਛ 'ਚ ਸਾਹਮਣੇ ਆਇਆ ਕਿ ਇਕੱਤੀ ਮਾਰਚ ਤੋਂ ਪਹਿਲਾਂ ਜਦ ਵੱਖ-ਵੱਖ ਸ਼ਰਾਬ ਦੇ ਠੇਕਿਆਂ ਤੇ ਸ਼ਰਾਬ ਸਸਤੀ ਵਿਕ ਰਹੀ ਸੀ ਤਾਂ ਦੋ ਵਿਅਕਤੀ ਸਤਿੰਦਰ ਸਿੰਘ ਅਤੇ ਅਜੇ ਜੋ ਗ੍ਰਿਫਤਾਰ ਹੋਏ ਹਨ, ਉਹਨਾਂ ਵੱਲੋਂ ਸ਼ਰਾਬ ਗੈਰ ਕਾਨੂੰਨੀ ਢੰਗ ਨਾਲ ਇਕੱਠੀ ਕਰ ਰੱਖੀ ਗਈ ਸੀ ਅਤੇ ਉਹਨਾਂ ਦਾ ਮਕਸਦ ਸੀ ਕਿ ਸਸਤੇ ਭਾਅ ਤੇ ਖਰੀਦ ਕੀਤੀ ਸ਼ਰਾਬ ਉਹ ਮਹਿੰਗੇ ਭਾਅ ਵਿੱਚ ਵੇਚਣਗੇ, ਜਦ ਕਿ ਉਹਨਾਂ ਵੱਲੋਂ ਹੁਣ ਸ਼ਰਾਬ ਜ਼ਬਤ ਕੀਤੀ ਗਈ ਹੈ ਤੇ ਦੋਵਾਂ ਨੂੰ ਗ੍ਰਿਫਤਾਰ ਕਰ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਨਫੋਰਮੇਸ਼ਨ ਆਈ ਸਾਨੂੰ, ਕਿਤੇ ਗੁਪਤ ਸੂਚਨਾ ਆਈ ਸੀ ਆਪਣੇ ਮੁਖਬਰ ਕੋਲੋਂ ਕਿ ਅਜਨਾਲੇ ਤੋਂ ਦੋ ਗੱਡੀਆਂ ਆ ਰਹੀਆਂ ਵਾ। ਅਸੀਂ ਉਹਨਾਂ ਦਾ ਪਿੱਛਾ ਕੀਤਾ। ਰਾਤੀ ਸਾਡੇ ਕੋਲ ਫੋਰਸ ਹੈ ਨਹੀਂ ਹੈਗੀ।
ਤੇ ਸਾਡੇ ਬੰਦਿਆਂ ਨੇ ਇੱਥੇ ਆਣ ਕੇ ਦੇਖਿਆ ਵੀ ਕਿੱਥੇ ਮਾਲ ਪਿਆ। ਸਵੇਰੇ ਅਸੀਂ ਗਿਆਰਾਂ ਬਾਰਾਂ ਵਜੇ ਦੇ ਕਰੀਬ ਮਹਿਕਮੇ ਨੂੰ ਲੈ ਕੇ, ਨਾਲ ਐਕਸਾਈਜ਼ ਇੰਸਪੈਕਟਰ ਨੂੰ, ਈਟੀਓ ਸਾਹਿਬ ਨੂੰ, ਨਾਲ ਸੰਬੰਧਿਤ ਥਾਣੇ ਨੂੰ, ਸਿਵਲ ਲਾਈਨ ਦੇ ਐਸਐਚਓ ਨੂੰ ਲੈ ਕੇ ਇੱਥੇ ਰੇਡ ਕਰਵਾਈ ਆ ਜੀ। ਇੱਥੇ ਕਰੀਬ ਤਿੰਨ ਸੌ ਚਾਲੀ ਦੇ ਲਾਗੇ ਪੇਟੀਆਂ ਵੱਖ-ਵੱਖ ਬ੍ਰਾਂਡ ਦੀਆਂ ਮਿਲੀਆਂ ਵਾ ਜੀ।
ਕਿੱਥੋਂ ਲੈ ਕੇ ਆਉਂਦੇ ਸੀ ਪੇਟੀਆਂ?
ਇਹ ਸਾਨੂੰ ਇਨਫੋਰਮੇਸ਼ਨ ਅਜਨਾਲੇ ਤੋਂ ਆਈ ਆ ਜੀ।
ਕਿੰਨੀ ਦੇਰ ਤੋਂ ਇਹ ਕੰਮ ਕਰਦੇ ਸੀ ਜੀ?
ਇਹ ਕਾਫੀ ਦੇਰ ਤੋਂ ਕੰਮ ਕਰਦਾ ਜੀ, ਤਿੰਨ ਚਾਰ ਸਾਲ ਤੋਂ ਕੰਮ ਕਰਦਾ ਜੀ।
ਕਿੰਨੇ ਕਿੰਨੇ ਜਣੇ ਇਹਦੇ ਚ ਇਨਵੋਲਵ?
ਵਿਭਾਗ ਦੇ?
ਇਹ 'ਚ ਦੋ ਜਾਣੇ, ਇੱਕ ਕਿੰਦਾ ਵਾ ਤੇ ਇੱਕ ਅਜਾ ਨਾਲ ਮੁੜੇ ਦੇ।
ਤੇ ਆਪਣੇ ਘਰ ਦੇ ਵਿੱਚ ਹੀ ਨਾ ਸਟੋਰ?
ਕੀ ਕਾਰਵਾਈ
ਇਹ ਆਪਣੇ ਘਰ 'ਚ ਸਟੋਰ ਬਣਾਇਆ ਹੈ ਇਹਨਾਂ ਨੇ।
ਕੀ ਕਾਰਵਾਈ ਹੋ ਰਹੀ?
ਕਾਰਵਾਈ ਪੁਲਿਸ ਮਹਿਕਮਾ ਕਰ ਰਿਹਾ ਜੀ, ਪ੍ਰਸ਼ਾਸਨ ਕਾਰਵਾਈ ਕਰ ਰਿਹਾ ਇਹਨਾਂ ਤੇ।
ਕਿਹੜੀ ਜਗ੍ਹਾ ਘਰ ਹੈ?
ਇਹ ਕੁਤਬੀ ਨੰਗਲ ਪਿੰਡ ਆ ਜੀ।
ਓਕੇ।
ਅੱਜ ਸਾਡੇ ਐਕਸਾਈਜ਼ ਵਿਭਾਗ ਦੇ ਨਾਲ ਇੰਸਪੈਕਟਰ ਗੁਰਮਿੰਦਰ ਸਿੰਘ ਸੀ, ਇਹਨਾਂ ਨੂੰ ਇਨਫੋਰਮੇਸ਼ਨ ਸੀ, ਸਾਨੂੰ ਖੁਫੀਆ ਇਨਫੋਰਮੇਸ਼ਨ ਸੀ ਕਲ ਸਤਿੰਦਰ ਸਿੰਘ ਕਿੰਦਾ ਜਿਹੜਾ ਤੇ ਨਾਲ ਉਹਦੇ ਅਜੇ ਜਿਹੜਾ ਘਰ ਦੇ ਵਿੱਚ ਨਜਾਇਜ਼ ਜਿਹੜੀ ਆ ਆਪਣਾ ਅੰਗਰੇਜ਼ੀ ਸ਼ਰਾਬ ਰੱਖ ਕੇ ਜਿਹੜਾ ਵੇਚ ਰਿਹਾ, ਤੇ ਇਹਨੇ ਸ਼ਰਾਬ ਅੱਜ ਤੋਂ ਕਰੀਬ ਇਕੱਤੀ ਮਾਰਚ ਜਦੋਂ ਠੇਕੇ ਸਸਤੇ ਹੋਏ ਸੀ, ਉਦੋਂ ਠੇਕਿਆਂ ਵੱਖੋ ਵੱਖ ਠੇਕਿਆਂ ਨੂੰ ਬਟਾਲਾ ਲੈ ਕੇ ਇਕੱਠੀ ਕੀਤੀ ਸੀ। ਤੇ ਅੱਜ ਕਰੀਬ ਤਿੰਨ ਸੌ ਅਹ ਸਵਾ ਕੁ ਤਿੰਨ ਸੌ ਪੇਟੀ ਜਿਹੜੀ ਹੈ ਅਸੀਂ ਕਾਬੂ ਕੀਤੀ ਵੱਖ ਵੱਖ ਮਾਰਕਿਆਂ ਦੀ ਸ਼ਰਾਬ ਜਿਹੜੀ ਹੈ, ਉਹਦਾ ਜਿਹੜਾ ਕਾਨੂੰਨੀ ਕਾਰਵਾਈ ਕਰਕੇ ਪਰਚਾ ਜਿਹੜਾ ਦੇ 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 ਰਹੇ।
ਸਰ, ਕੀ ਹੈ ਤੇ ਕਿੰਨੀਆਂ ਪੇਟੀਆਂ?
ਇਹ blender pad blender pad R C, McDowell McDowell Blue Label ਤੇ ਕਲੱਬ ਵਿਸਕੀ, ਵੱਖੋ ਵੱਖ ਮਾਰਕਿਆਂ ਦੀਆਂ ਤਕਰੀਬਨ ਇਹ ਤਿੰਨ ਸੌ ਚੁਤਾਲੀ ਪੇਟੀਆਂ ਜਿਹੜੀਆਂ ਫੜੀਆਂ।
ਨਹੀਂ, ਇਹਨਾਂ ਨੇ ਕਿੱਥੇ ਸੇਲ ਕਰਨੀ ਸੀ ਇਹਦਾ?
ਇਹਨਾਂ ਸੇਲ ਅਹ ਜਿੱਦਾਂ ਪਿੰਡਾਂ ਦੇ ਵਿੱਚ ਲੋਕ ਆਉਂਦੇ ਨੇ, ਇਹਨਾਂ ਸਸਤੀਆਂ ਦੇ ਸੀ ਤੇ ਮਹਿੰਗੇ ਭਾਅ, ਜਿੱਦਾਂ ਕਿਸੇ ਦੋ ਬੋਤਲਾਂ ਦੇਤੀਆਂ ਪਿੰਡ ਦੇ, ਚਾਰ ਬੋਤਲਾਂ ਵੇਚਤੀਆਂ, ਇਸ ਤਰ੍ਹਾਂ ਜਿਹੜੀ ਸੇਲ ਕਰਦੇ ਸੀ।
ਪਹਿਲਾਂ ਵੀ ਇਹਨਾਂ ਤੇ
ਕੀ ਕਾਰਵਾਈ
ਪਹਿਲਾਂ ਵੀ ਅਹ, ਇੱਕ ਦੋ ਪਰਚੇ ਦਰਜ ਹੈਗੇ, ਹੁਣ ਦੂ- ਦੂਸਰਾ ਵੀ ਆ ਜਿਹੜਾ ਦਰਜ ਕਰ ਰਹੇ।
ਸਰ, ਕਦੋਂ ਤੋਂ ਇਹ ਕਾਰੋਬਾਰ ਕਰਦੇ ਸੀ?
ਇਹ ਕਾਫੀ ਚਿਰ ਤੋਂ ਧੰਦਾ ਕਰ ਰਹੇ ਸੀ, ਦੋ ਤਿੰਨ ਸਾਲ ਤੋਂ।
ਕਿੱਥੋਂ ਲਿਆ ਕੇ ਵੇਚ?
ਇਹ ਬਟਾਲਿਓਂ ਲਿਆ ਕੇ ਤੇ ਵੱਖ ਵੱਖ ਠੇਕਿਆਂ ਨੂੰ ਵੇਚਦੇ ਸੀ, ਉੱਥੋਂ ਸਸਤੀ ਲੈਂਦੇ, ਇੱਥੇ ਮਹਿੰਗੀ ਵੇਚਦੇ। ਇਹ ਦੋਵੇਂ ਕਾਰੋਬਾਰ ਇਹ ਕਰਦੇ ਸੀ ਨਜਾਇਜ਼ ਸ਼ਰਾਬ ਵੇਚਣ ਦਾ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਗਏ?
ਦੋ ਬੰਦੇ ਕੋਲ।
ਜੀ।